ਗੈਰ ਕਾਨੂੰਨੀ ਕੰਮ ਹੈ, ਉਹ ਗੈਰ ਕਾਨੂੰਨੀ ਹੈ। ਮਾੜੇ ਬੰਦੇ ਹਰ ਕਮਿਊਨਿਟੀ 'ਚ ਹੈਗੇ ਨੇ, ਮਾੜੇ ਬੰਦੇ ਹਰ ਵਰਗ 'ਚ ਹੈਗੇ ਨੇ। ਬੰਦਿਆਂ ਕਰਕੇ ਨਾ ਵਰਗ ਮਾੜੇ ਹੋ ਸਕਦੇ, ਨਾ ਕਮਿਊਨਿਟੀਆਂ ਮਾੜੀਆਂ ਹੋ ਸਕਦੀਆਂ। ਵਰਲਡ ਵਾਈਡ ਮੈਂ ਇੰਡੀਆ ਦੇ ਵਿੱਚ ਪੁੱਛੋ ਕਿੰਨੀਆਂ ਜਾਇਦਾਦਾਂ ਨੇ ਪੰਜਾਬੀਆਂ ਕੋਲ। ਇੱਕ ਸੂਬਾ ਤੇ ਫਿਰ ਬਾਕੀ ਸੂਬੇ ਵੀ ਬਣਾਉਣੇ ਸ਼ੁਰੂ ਕਰ ਦੇਣਗੇ, ਫਿਰ ਘਰਾਂ ਨੂੰ ਆ ਜਿਓ ਸਾਰੇ। ਦੇਖੋ, ਮੈਂ ਗੱਲ ਕਵਾਂ, ਪੰਜਾਬੀ ਬਹੁਤ ਮਿਹਨਤੀ ਕੌਮ ਹੈ। ਮੇਰੀ ਬੇਨਤੀ ਹੈ ਕਿ ਕਿਸੇ ਵੀ ਸਮਾਜ ਦੇ ਵਿੱਚ ਸੈਕੂਲਰਿਜ਼ਮ ਦੇ ਵਿਰੋਧ 'ਚ ਕੁਛ ਵੀ ਨਹੀਂ ਹੋਣਾ ਚਾਹੀਦਾ। ਸਾਨੂੰ ਬਾਬੇ ਨਾਨਕ ਨੇ ਸੈਕੂਲਰਿਜ਼ਮ ਦਾ ਸਿਧਾਂਤ ਸਮਝਾਇਆ ਹੈ ਔਰ ਪ੍ਰਵਾਸੀ ਸਾਡੇ ਬਹੁਤ ਵੱਡਾ ਇੱਕ ਅੰਗ ਨੇ ਸਾਡੇ ਸਮਾਜ ਦੇ ਵਿੱਚ ਔਰ ਉਹਨਾਂ ਨੇ ਮਿਹਨਤ ਦੇ ਨਾਲ ਅੱਗੇ ਖੜ੍ਹੇ ਹੋਏ ਨੇ। ਮਾੜੇ ਬੰਦੇ ਜਿਹੜੇ ਹਰਕਤਾਂ ਕਰਦੇ ਨੇ, ਮੈਂ ਕਹਿੰਦਾ ਉਹਨਾਂ ਨੂੰ ਤਾਂ ਚਾਹੇ ਚੁਰਾਹੇ 'ਚ ਫਾਂਸੀ ਲਾਓ, ਉਹਦਾ ਕੋਈ ਗਿਲਾ ਨਹੀਂ ਗਾ। ਜਿਹੜਾ ਬੱਚੇ ਨਾਲ ਜੋ ਵਾਪਰਿਆ, ਬਹੁਤ ਮਾੜਾ ਵਾਪਰਿਆ, ਪਰ ਆਪਾਂ ਸਾਰੀ ਕਮਿਊਨਿਟੀ ਪੇਂਟ ਨਹੀਂ ਕਰ ਸਕਦੇ। ਹੁਣ ਕੀ ਹੋ ਰਿਹਾ, ਜਿਸ ਤਰ੍ਹਾਂ ਅਸੀਂ ਇੱਥੇ ਇਹ ਕੰਮ ਕਰਦੇ ਹਾਂ ਜਾਂ ਬਾਹਰ ਅਸੀਂ ਦੇਖੋ, ਤੁਹਾਨੂੰ ਚੇਤਾ ਹੋਏਗਾ ਕਿ ਜਦੋਂ ਅਸੀਂ ਗਲਤ ਗੱਲ ਨੂੰ ਪ੍ਰਮੋਟ ਕਰਦੇ ਹਾਂ ਤੇ ਫਿਰ ਕਮਿਊਨਿਟੀਆਂ ਪੇਂਟ ਹੋ ਜਾਂਦੀਆਂ ਨੇ। ਅਸੀਂ ਕਮਿਊਨਿਟੀ ਇੱਥੇ ਪੇਂਟ ਕਰ ਰਹੇ ਹਾਂ। ਉੱਥੇ ਸਾਡੇ ਇੱਕ ਆਪਣੇ ਪੰਜਾਬੀ ਭਰਾ ਤੋਂ ਐਕਸੀਡੈਂਟ ਹੋਇਆ, ਐਕਸੀਡੈਂਟ ਹੋਇਆ ਤੇ ਐਕਸੀਡੈਂਟ ਦੀ ਕਾਨੂੰਨ ਰਾਹੀਂ ਉਹਦੇ 'ਚ ਪ੍ਰਕਿਰਿਆ ਹੋਣੀ ਹੈ। ਆਪਾਂ ਇੱਥੇ ਮੁਹਿੰਮ ਚਲਾਤੀ, ਉਹਨੂੰ ਮਾਫ ਕਰ ਦਿਓ, ਹੈ ਤੇ ਗੁਨਾਹ ਹੀ ਹੈ ਨਾ। ਤਿੰਨ ਬੰਦੇ ਮਰ ਗਏ ਸੀ, ਤਿੰਨ ਇਨਸਾਨ ਮਰੇ ਸੀ ਉਹਦੇ 'ਚ, ਅਜੇ ਉਹਦਾ ਸੰਸਕਾਰ ਵੀ ਨਹੀਂ ਸੀ ਹੋਇਆ। ਅਸੀਂ ਇੰਨੀ ਹਾਈਪ ਦੇਤੀ ਕਿ ਅੱਜ ਪੂਰੇ ਜਿਹੜਾ ਅਮਰੀਕਾ ਆ ਉਹਦੇ 'ਚ ਇੰਡੀਅਨ ਨੂੰ ਕੱਢਣ ਦੀਆਂ ਗੱਲਾਂ ਹੋ ਰਹੀਆਂ ਨੇ, ਸਾਡੇ ਵਿਰੁੱਧ ਮੁਜ਼ਾਹਰੇ ਹੋ ਰਹੇ ਨੇ। ਕਿਹਨੇ ਕਰਾਏ? ਆਪਾਂ ਨੂੰ ਕੀ ਲੋੜ ਸੀ? ਕਾਨੂੰਨ ਪ੍ਰਕਿਰਿਆ ਲੈਣ ਦੋ ਨਾ। ਉਹੀ ਹਾਲ ਹੁਣ ਅੱਜ ਆਪਾਂ ਇੱਥੇ ਕਰ ਰਹੇ ਹਾਂ ਕਿ ਜੇ ਉਹਨਾਂ ਦੀ ਸਜ਼ਾ ਉਹਦੀ ਆਪਾਂ ਸਾਰੀ ਕਮਿਊਨਿਟੀ ਨੂੰ ਦੇ ਰਹੇ ਹਾਂ। ਜਿੱਦਾਂ ਹੁਣ ਆਪਾਂ ਇਹ ਕਹਿੰਦੇ ਨਾ ਕਿ ਜੇ ਉੱਥੇ ਟਰੱਕ ਡਰਾਈਵਰ ਨੇ ਗੁਨਾਹ ਕੀਤਾ ਤੇ ਕਮਿਊਨਿਟੀ ਨੂੰ ਸਜ਼ਾ ਕਿਉਂ ਦਿੰਦੇ ਜੀ, ਬਾਕੀਆਂ ਨੂੰ ਕਿਉਂ ਸਜ਼ਾ? ਬਾਕੀ ਤਾਂ ਆਪਣਾ ਕੰਮਕਾਜ ਕਰ ਰਹੇ ਨੇ। ਉੱਦਾਂ ਹੀ ਇੱਥੇ ਨੇ, ਆਪਾਂ ਕਮਿਊਨਿਟੀ ਨੂੰ ਉਹੀ ਹਾਲਾਤ ਆਪਾਂ ਬਣਾਉਣੇ ਨੇ ਉੱਥੋਂ ਵਾਲੇ। ਔਰ ਦੇਖੋ, ਸਾਡੇ ਅੱਜ ਮਿਹਨਤ ਜਿਹਨੇ ਕਰਨੀ ਆ ਉਹਨੂੰ ਤਾਂ ਕੋਈ ਕਮੀ ਨਹੀਂ ਗੀ। ਜੇ ਪੰਜਾਬੀ ਕਹਿੰਦਾ ਸਾਡੇ ਰੁਜ਼ਗਾਰ ਖੋਏ ਨੇ, ਸਾਡੇ ਭੈਣ ਭਰਾ ਕਹਿੰਦੇ, ਸਾਡੇ ਭੈਣ ਭਰਾ ਬਾਹਰ ਗਏ ਨੇ, ਅੱਜ ਦੁਬਈ 'ਚ ਬਹੁਤ ਨੇ, ਅੱਜ ਅਮਰੀਕਾ ਕੈਨੇਡਾ 'ਚ ਅਸੀਂ ਭਰਾਂਗੇ, ਫਿਰ ਉਹ ਵੀ ਗੋਰੇ ਹੁਣ ਇਹਨਾਂ ਵਾਲੀ ਭਾਸ਼ਾ ਉਹ ਬੋਲਣ ਲੱਗ ਗਏ ਨੇ। ਹੁਣ ਮਸਲਾ ਇਸ ਗੱਲ ਦਾ ਹੈ ਕਿ ਅਸੀਂ ਸੈਕੂਲਰ ਹਾਂ, ਜਿਹੜਾ ਬੰਦਾ ਗੁਨਾਹ ਕਰਦਾ ਉਹਦੇ ਲਈ ਕਾਨੂੰਨ ਹੋਣਾ ਚਾਹੀਦਾ। ਇੱਕ ਪੰਚਾਇਤ ਨੇ ਬਹੁਤ ਸੋਹਣਾ ਮਤਾ ਪਾਇਆ, ਮੈਂ ਉਹ ਭੱਗੂਪੁਰ ਦੀ ਪੰਚਾਇਤ ਹੈ ਸ਼ਾਇਦ ਮਾਲਵੇ ਦੀ ਹੈ ਕੋਈ, ਸਰਪੰਚ ਸਾਹਿਬ ਨੇ, ਮੈਂ ਉਹਦੀ ਤਾਰੀਫ ਕਰਦਾ, ਉਹਨੇ ਬੜਾ ਵਧੀਆ ਮਤਾ ਪਾਇਆ। ਜਿੱਥੋਂ ਤੱਕ ਇਹ ਕਹਿੰਦੇ ਕਿ ਇਹਨਾਂ ਦੇ ਪਤਾ ਨਹੀਂ ਸਾਨੂੰ ਕਿੱਥੋਂ ਆਉਂਦੇ ਨੇ। ਦੇਖੋ, ਪੁਲਿਸ ਦਾ ਕਾਨੂੰਨ ਹੈ ਕਿ ਤੁਸੀਂ ਇੱਕ ਕਿਰਾਏਦਾਰ ਰੱਖਣਾ, ਕੋਈ ਨੌਕਰ ਰੱਖਣਾ ਹੈ, ਕਿਸੇ ਨੇ ਵੀ ਰਹਿਣਾ ਹੈ ਤੇ ਤੁਹਾਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਲੈਣਾ ਚਾਹੀਦਾ, ਜਿਹੜਾ ਅਸੀਂ ਨਹੀਂ ਲੈਂਦੇ। ਉਹਦੀ ਸਾਰੀ ਜ਼ਿੰਮੇਵਾਰੀ ਅਸੀਂ ਸਰਕਾਰਾਂ ਦੇ ਪਾ ਦਿੰਦੇ ਹਾਂ। ਇਹ ਸਾਡੀ ਜ਼ਿੰਮੇਵਾਰੀ ਬਣਦੀ, ਜੇ ਮੇਰੇ ਘਰ ਕੋਈ ਕੰਮ ਕਰ ਰਿਹਾ, ਮੇਰੀ ਸਹਾਇਤਾ ਕਰ ਰਿਹਾ ਜਾਂ ਕਿਤੇ ਵੀ ਕੋਈ ਕੰਮ ਕਰ ਰਿਹਾ, ਕਿਰਾਏ 'ਤੇ ਰਹਿ ਰਿਹਾ, ਕੀ ਅਸੀਂ ਪੁਲਿਸ ਸਰਟੀਫਿਕੇਟ ਕਲੀਅਰੈਂਸ ਸਰਟੀਫਿਕੇਟ ਲੈਂਦੇ ਹਾਂ? ਕੋਈ ਵੀ ਨਹੀਂ ਲੈਂਦਾ। ਸਿਰਫ ਕਿਰਾਇਆ ਲੈਣ ਤੱਕ ਆਪਾਂ ਸੀਮਿਤ ਹੋ ਜਾਂਦੇ ਹਾਂ। ਸੋ ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਠੀਕ ਕਰਨੀਆਂ ਪੈਣੀਆਂ ਨੇ। ਜਿੱਥੇ ਕੋਈ ਗਲਤੀ ਹੈ ਬੰਦੇ ਨੂੰ ਜ਼ਿੰਮੇਵਾਰ ਠਹਿਰਾਓ, ਕਮਿਊਨਿਟੀ ਨੂੰ ਜ਼ਿੰਮੇਵਾਰ ਠਹਿਰਾਇਆ ਗੁਜ਼ਾਰਾ ਨਹੀਂ ਹੋਣਾ। ਜੇ ਕਮਿਊਨਿਟੀਆਂ ਨੂੰ ਜ਼ਿੰਮੇਵਾਰ ਠਹਿਰਾਓਗੇ ਤੇ ਕਿਤੇ ਨਾ ਕਿਤੇ ਗਲਤੀਆਂ ਤੇ ਹਰ ਜਗ੍ਹਾ ਹੁੰਦੀਆਂ ਨੇ। ਉਸ ਤੋਂ ਬਾਅਦ ਕਿੰਨੇ ਆ ਕੇਸ ਸੋਸ਼ਲ ਮੀਡੀਆ ਤੇ ਵੇਖੇ ਗਏ ਆ, ਬਜ਼ੁਰਗਾਂ ਵੱਲੋਂ ਬੱਚਿਆਂ ਦੇ ਨਾਲ ਬਦਫੈਲੀਆਂ ਕੀਤੀਆਂ ਗਈਆਂ ਨੇ। ਦੋ ਚਾਰ ਦਿਨ ਮੀਡੀਆ ਦੇ ਉੱਤੇ ਆ ਰਿਹਾ ਸੀ, ਪਝੱਤਰ ਸਾਲ ਦੇ, ਕੀ ਕਹੋਗੇ ਉਹਨਾਂ ਨੂੰ? ਉਹ ਸਰਦਾਰ ਸੀ, ਉਹਨੇ ਦਾੜ੍ਹੀ ਬੱਧੀ, ਤੁਸੀਂ ਮਾਫ ਕਰਤਾ ਉਹਨੂੰ?
ਲੇਕਿਨ
ਦੇਖੋ, ਗੱਲ ਇਹ, ਜਿਹੜਾ ਗੈਰ ਕਾਨੂੰਨੀ ਕੰਮ ਹੈ ਉਹ ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਕੰਮ ਨੂੰ ਕਿਸੇ ਵੀ ਮਾੜੇ ਬੰਦੇ ਹਰ ਕਮਿਊਨਿਟੀ 'ਚ ਹੈਗੇ ਨੇ, ਮਾੜੇ ਬੰਦੇ ਹਰ ਵਰਗ 'ਚ ਹੈਗੇ ਨੇ। ਉਹਨਾਂ ਮਾੜੇ ਬੰਦਿਆਂ ਕਰਕੇ ਨਾ ਵਰਗ ਮਾੜੇ ਹੋ ਸਕਦੇ, ਨਾ ਕਮਿਊਨਿਟੀਆਂ ਮਾੜੀਆਂ ਹੋ ਸਕਦੀਆਂ ਨੇ।
ਅੱਛਾ, ਉਹ ਕਹਿੰਦੇ ਬਾਕੀ ਸੂਬਿਆਂ ਦੇ ਅਧਿਕਾਰ ਹੈ ਕਿ ਉਹ ਜਗ੍ਹਾ ਨਹੀਂ ਲੈ ਸਕਦੇ, ਤੇ ਇਹ ਸਾ ਪੰਜਾਬ 'ਚ ਵੀ ਅਧਿਕਾਰ ਬਣਨਾ ਚਾਹੀਦਾ,
ਨਾਲੇ ਜਿਸ ਤਰ੍ਹਾਂ ਲਲਕਾਰ ਲਲਕਾਰ ਕੇ ਵੀਡੀਓ
ਦੇਖੋ ਦੇਖੋ
ਅਧਿਕਾਰ ਬਣਨਾ ਚਾਹੀਦਾ।
ਪਾਈਆਂ ਗਈਆਂ ਨੇ।
ਦੇਖੋ ਦੇਖੋ ਤੁਹਾ ਤੁਸੀਂ ਕਿਉਂ ਤੁਸੀਂ ਅਧਿਕਾਰ ਉਹਨਾਂ ਦੇ ਖੋਹੋਗੇ, ਤੁਹਾਡੇ ਵੀ ਖੁੱਸ ਜਾਣਗੇ। ਅੱਜ ਸਾਰੇ ਵਰਲਡ ਵਾਈਡ ਮੈਂ ਇੰਡੀਆ ਦੇ ਵਿੱਚ ਪੁੱਛੋ ਕਿੰਨੀਆਂ ਜਾਇਦਾਦਾਂ ਨੇ ਪੰਜਾਬੀਆਂ ਕੋਲ। ਇੱਕ ਸੂਬਾ ਤੇ ਫਿਰ ਬਾਕੀ ਸੂਬੇ ਵੀ ਬਣਾਉਣੇ ਸ਼ੁਰੂ ਕਰ ਦੇਣਗੇ, ਫਿਰ ਘਰਾਂ ਨੂੰ ਆ ਜਾਇਓ ਸਾਰੇ। ਕੀ ਆਪਾਂ ਇਸ ਕਾਬਲ ਹੈਗੇ? ਦੇਖੋ, ਮੈਂ ਗੱਲ ਕਵਾਂ, ਪੰਜਾਬੀ ਬਹੁਤ ਮਿਹਨਤੀ ਕੌਮ ਹੈ। ਜਿਹੜੇ ਲੋਕ ਵੀ ਇਹ ਕੰਮ ਕਰ ਰਹੇ ਨੇ ਉਹ ਸਾਨੂੰ ਘਟਾ ਰਹੇ ਨੇ, ਵਧਾ ਨਹੀਂ ਰਹੇ। ਵਧਾਉਣ ਦੀ ਗੱਲ ਨਹੀਂ ਕਰ ਰਹੇ ਕਿ ਪੰਜਾਬ ਵਧੇ, ਕੌਮ ਵਧੇ। ਸੋ ਇਸ ਕਰਕੇ ਉਹਦੇ ਨਾਲ ਅਸੀਂ ਘਟਾਂਗੇ। ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ, ਜਦੋਂ ਇੱਕ ਉਹਨਾਂ ਨੂੰ ਯਾਤਰਾ ਦੇ ਦੌਰਾਨ ਬਹੁਤ ਵੱਡੀ ਸੇਵਾ ਹੋਈ ਇੱਕ ਪਿੰਡ ਦੇ ਵਿੱਚ, ਤੇ ਉਹਨਾਂ ਨੇ ਕਿਹਾ ਪਿੰਡ ਨੂੰ ਤੁਰਨ ਲੱਗਿਆ ਕਿ ਤੁਸੀਂ ਉੱਜੜ ਜਾਓ। ਕੁਝ ਮਾੜੇ ਬੰਦੇ ਸੀ, ਉਹਨਾਂ ਨੇ ਵੀ ਸੇਵਾ, ਉਹਨਾਂ ਨੇ ਉਹਨਾਂ ਨਾਲ ਵਿਤਕਰਾ ਠੀਕ ਨਹੀਂ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੱਸਦੇ ਰਹੋ। ਤੇ ਭਾਈ ਮਰਦਾਨੇ ਨੇ ਪੁੱਛਿਆ ਸੀ ਕਿ ਕਿਉਂ ਕੀਤਾ? ਉਹ ਕਹਿੰਦੇ ਚੰਗੇ ਇਨਸਾਨ ਨੇ, ਜਿੱਥੇ ਜਿੱਥੇ ਵੀ ਜਾਣਗੇ ਚੰਗਿਆਈ ਫੈਲਾਉਣਗੇ, ਇਹ ਮਾੜੇ ਨੇ, ਇਹਨਾਂ ਨੂੰ ਇੱਥੇ ਬੈਠੇ ਰਹਿਣ ਦਿਓ। ਸੋ ਅਸੀਂ ਤੇ ਉਹਨਾਂ ਦੇ ਵੰਸ਼ਜ ਹਾਂ ਕਿ ਜਿਨ੍ਹਾਂ ਨੇ ਹਮੇਸ਼ਾ ਹੀ ਚੰਗੇ ਕੰਮ ਕਰਨੇ ਨੇ, ਕੀਤੇ ਵੀ ਨੇ। ਮਾੜੇ ਬੰਦੇ ਨੂੰ ਸਜ਼ਾ ਸਖਤ ਹੋਣੀ ਚਾਹੀਦੀ, ਉਹਦੇ ਲਈ ਕਾਨੂੰਨ ਹੋਰ ਸਖਤ ਕਰ ਦੋਗੇ, ਚਾਹੇ ਜੇ ਉਹ ਸਜ਼ਾ ਅੱਜ ਉਹਨੇ ਗੁਨਾਹ ਕੀਤਾ ਤੇ ਹਫ਼ਤੇ 'ਚ ਉਹਨੂੰ ਸਜ਼ਾ ਹੋ ਜੇ, ਪੰਦਰਾਂ ਦਿਨਾਂ 'ਚ ਹੋ ਜੇ, ਮਹੀਨੇ 'ਚ ਹੋ ਜੇ, ਦੋ ਮਹੀਨੇ 'ਚ ਹੋ ਜੇ, ਉਹਦੀ ਬੌਂਡਿੰਗ ਹੋਣੀ ਚਾਹੀਦੀ। ਪਰ ਉਹ ਸਜ਼ਾ ਦੇ ਨਾਲ ਤੁਸੀਂ ਕਿਸੇ ਕਮਿਊਨਿਟੀ ਨੂੰ ਨਹੀਂ ਸਜ਼ਾ ਦੇ ਸਕਦੇ। ਹੁਣ ਕਈ ਪ੍ਰਵਾਸੀ ਨੇ ਜਿਨ੍ਹਾਂ ਦੇ ਬੱਚੇ ਇੱਥੇ ਦੋ ਦੋ ਪੀੜ੍ਹੀਆਂ ਤੋਂ ਰਹਿ ਰਹੇ ਨੇ, ਸਾਡੇ ਕੋਲ ਵੀ ਕੰਮ ਕਰਦੇ ਨੇ, ਬੜੇ ਘਰਾਂ 'ਚ ਵੀ ਨੇ ਔਰ ਬੜੇ ਵਪਾਰ ਵੀ ਨੇ, ਕੋਈ ਉਹਨਾਂ ਦੀ ਕਮੀ ਨਹੀਂ। ਤੇ ਆਪਣੇ ਬੰਦਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕੰਮ ਕਰਨਾ ਸਿੱਖੋ ਹੱਥੀਂ। ਆਪਾਂ ਕੰਮ ਕਰਦੇ ਨਹੀਂ, ਆਪਾਂ ਇੱਕ ਭੀੜ ਦਾ ਹਿੱਸਾ ਬਣੀ ਜਾਂਦੇ, ਭੀੜ ਦਾ ਹਿੱਸਾ ਨਾ ਬਣੀਏ। ਪੰਜਾਬ ਬੜੀ ਵਧੀਆ ਧਰਤੀ ਹੈ, ਬੜਾ ਵਧੀਆ ਪ੍ਰਦੇਸ਼ ਹੈ। ਜੇ ਬਾਹਰੋਂ ਆ ਕੇ ਲੋਕ ਰੋਟੀ ਇੱਥੇ ਖਾ ਸਕਦੇ ਤਾਂ ਆਪਾਂ ਕਿਉਂ ਨਹੀਂ ਖਾਂਦੇ? ਕਦੀ ਕਿਸੇ ਨੇ ਡੱਕਿਆ ਕੰਮ ਨਾ ਕਰੋ? ਕੋਈ ਨਹੀਂ ਡੱਕਦਾ ਤੁਹਾਨੂੰ। ਕੰਪੀਟੀਸ਼ਨ ਕਰੋ, ਕੰਪੀਟੀਸ਼ਨ ਦਾ ਯੁੱਗ ਹੈ, ਕੰਪੀਟੀਸ਼ਨ ਅੱਗੇ ਲੰਘੋ। ਸੋਸ਼ਲ ਮੀਡੀਆ ਤੇ ਬਹਿ ਕੇ YouTube ਤੇ ਵੀਡੀਓ ਬਣਾ ਕੇ ਆਪਾਂ ਅੱਗੇ ਨਹੀਂ ਲੰਘ ਸਕਦੇ। ਆਪਾਂ ਕਿਸੇ ਨੂੰ ਮਾੜਾ ਕਹਿ ਕੇ ਅੱਗੇ ਨਹੀਂ ਲੰਘ ਸਕਦੇ। ਆਪਾਂ ਨੂੰ ਆਪਣੀ ਮਿਹਨਤ, ਆਪਣਾ ਹੁਨਰ ਪੈਦਾ ਕਰਨਾ ਪਊਗਾ ਆਪਣੇ ਅੰਦਰ, ਤਦ ਅਸੀਂ ਅੱਗੇ ਲੰਘ ਸਕਦੇ ਹਾਂ। ਸੋ ਮੈਨੂੰ ਉਮੀਦ ਹੈ ਕਿ ਪੰਜਾਬੀ ਜਿਹੜੀ ਮਿਹਨਤਕਸ਼ਾਂ ਦੀ ਕੌਮ ਹੈ, ਜਿਹੜੀ ਬੜੀ ਵੱਡੇ ਪੱਧਰ ਤੇ ਦੁਨੀਆ ਭਰ 'ਚ ਜਾਣੀ ਜਾਂਦੀ ਹੈ, ਹਰ ਜਿੱਥੇ ਵੀ ਗਏ ਨੇ ਪੰਜਾਬੀਆਂ ਕੋਈ ਕਸਰ ਨਹੀਂ ਛੱਡੀ। ਤੇ ਜਿਹੜੇ ਲੋਕ ਇਹਨੂੰ ਘਟਾਉਣ ਦੀ ਗੱਲ ਕਰਦੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਪੈਸੇ ਕਿਸੇ ਹੋਰ ਚੈਨਲ ਤੇ ਬਹਿ ਕੇ ਕਮਾ ਲਿਓ, ਸ਼ੋਹਰਤ ਕਿਸੇ ਹੋਰ ਚੈਨਲ ਤੇ ਕਰ ਲਿਓ, ਸਾਨੂੰ ਤੰਗ ਦਿਲੀ ਸੋਚ ਵਾਲੀ ਜਿਹੜੀ ਇਹ ਥਾਟ ਆ ਇਹ ਪੰਜਾਬ 'ਚ ਨਾ ਲੈ ਕੇ ਆਓ। ਪੰਜਾਬ ਬੜਾ ਵਧੀਆ ਸੂਬਾ ਹੈ। ਹਾਂ, ਜਿੱਥੇ ਤੱਕ ਕੋਈ ਕਾਨੂੰਨ ਬਣਾਉਣ ਦੀ ਗੱਲ ਹੈ, ਸਰਕਾਰਾਂ ਦੀ ਪ੍ਰਕਿਰਿਆ ਹੈ, ਪਰ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਕੇ ਤੁਸੀਂ ਉਹ ਪ੍ਰਕਿਰਿਆ ਨਹੀਂ ਬਣਾ ਸਕਦੇ।
ਠੀਕ।